ਤੇ ਗੱਡੀ ਖੜੀ ਆ ਆਪਣੀ ਆਪਣੀ
ਠੀਕ ਹੈ ਗੱਲ? ਉਹ ਜਿਹੜੀ ਮਾੜੀ ਅਸੀਂ ਕੱਢਤੀ ਉਹ ਪਾਉਂਦੇ ਨਹੀਂ ਦੁਬਾਰਾ
ਕੋਈ ਨਹੀਂ ਕਾ ਆ ਤੁਹਾਡੇ ਸਾਹਮਣੇ ਜਿਹੜੀ ਮਾੜੀ ਚੰਗੀ ਲੱਗੂ ਬਦਲ ਸਕਦੇ ਹੋ ਜੀ ਤੁਸੀਂ ਤਾਂ
ਬਾਈ ਇਹਨਾਂ ਦੇ ਉਰਾ ਲਾ। ਅੱਛਾ ਕਿਸਮ ਉਹ ਉਰਾ ਲਾ ਦੇ। ਤੂੰ ਇੱਕ ਲਾ ਦੇ
ਕਿਆ ਚਾਰ ਨੇ ਇਹ ਚਾਰ?
ਹਾਂਜੀ ਹਾਂ
ਚਾਰ ਚਾਰ
ਬੋਚ ਬੋਚ ਕੇ ਲਾ ਦੇ ਕਸਾ ਦੇ। ਕਸਾ ਦੇ ਕਸਾ ਦੇ ਸਮਾਰ ਕੇ ਕਸਾਈ ਦੇ ਕਸਾ ਦੇ।
ਉਹਦੇ ਵੀ ਕਿਥਾ ਦੇ ਉੱਡੂ ਵੀ ਇਹਦੇ ਬੋਲ
ਹੌਲਾ ਮੈਂ ਕਿਹਾ ਸੌਦਾ ਤਾਂ ਕਰੇ ਲੈਣੇ ਇਹਦੇ ਨਾਲ।
ਕੋਈ ਨਹੀਂ ਇਹ ਤਾਂ ਰਲਦੀਆਂ ਨੇ ਵਿੱਚ।
ਚੱਲ ਅੱਡ ਕੱਢ ਬਹਿ ਮਿਟ ਜਾਂਦਾ ਜਰਾ।
ਨਾ ਕੋਈ ਗੱਲ ਨਹੀਂ ਜੀ
ਬਸ
ਹਾਂ
ਚਲੋ ਸੌਦਾ ਹੋ ਗਿਆ ਆਪਣਾ
ਚਲੋ ਠੀਕ ਹੈ ਬਈ
ਕੋਈ ਨਹੀਂ
ਹੈਂ?
ਮਗਰੋਂ ਅਗਲਾ ਕਹਿੰਦਾ ਮੇਰੀ ਆਹ ਨਹੀਂ ਚੀਜ਼ ਆਹ
ਹਾਂ ਦੱਸੋ ਜੀ
ਮੈਂ ਤਾਂ ਦੱਸਿਆ ਦੀ ਸਾਢੇ ਛੇ ਛੇ ਨੂੰ ਲੈ ਜਾਓ
ਨਹੀਂ ਹੁੰਦੀ। ਕੋਈ ਹੋਰ ਮਾੜੀ ਮੋਟੀ ਤੁਹਾਡੇ ਚ ਹੈ ਕੰਮ ਕੰਮ? ਬਾਬਾ ਜੀ।
ਅਸੀਂ ਤਾਂ ਤੇਰੇ ਵਾਸਤੇ ਚੱਲੇ
ਨਹੀਂ ਮੇਰੇ ਤੇ ਨਾ ਰਹੀ ਆਪਣੀ ਮਰਜ਼ੀ ਕਰੀ।
ਬਸ
ਮੈਂ ਤਾਂ ਉਧਰ ਉਧਰ ਹੀ ਸਿੰਘ ਪੜਾਏ ਦੇਣੇ ਨੇ।
ਅੱਧੇ ਸੁਣ
ਨਹੀਂ ਇਹ ਬਾੜੀਆਂ ਨਹੀਂ ਦਵਾਉਂਦਾ ਜੀ ਪੱਠਾ ਵੀ
ਜੈ ਸਾਹਿਬ
ਪਿੱਛੋਂ ਮਾੜਾ ਕਹੇ
ਉਹ ਨਾ
ਵਧੀਆ ਦਵਾਉ
ਉਹ ਵੀ ਗੱਲ ਨਹੀਂ।
ਮਾੜਾ ਨਹੀਂ ਕਹਿੰਦੇ ਫੇਰ ਨਹੀਂ ਮਾੜਾ ਕਹਿੰਦੇ
ਅੱਜ ਚੰਗੀਆਂ ਭਲੀਆਂ ਲੈ ਜਾ
ਹਾਂ ਇਹਦਾ ਸੌਦਾ ਹੀ ਬਣ ਗਿਆ
ਜਿੱਥੋਂ ਉਹ ਹੋ ਗਿਆ ਫੇਰ ਕਾਹਦਾ ਉਹ ਹੈ
ਕੱਲ ਨੂੰ ਸਾਹ ਭਰੀਆਂ ਖੱਲਾਂ ਨੇ ਇਹ।
ਹਾਂਜੀ ਹਾਂ।
ਕੀ ਵੀ ਹੋ ਸਕਦਾ ਅੱਜ ਤਾਂ ਚੰਗੀਆਂ ਭਲੀਆਂ ਨੇ। ਲੈ ਨਾ ਲੈ ਉਹ ਮਰਜ਼ੀ ਤੇਰੀ।
ਸਮਝ ਗਿਆ।
ਚਲੋ ਤੁਸੀਂ
ਅਸੀਂ ਤੇਰਾ ਉਹ ਤਾਂ ਮੋੜਿਆ ਨਹੀਂ ਸੀ ਪਰ ਇੱਥੇ ਹੀ ਰੱਖੇ ਸਾਨੂੰ ਵੱਧ ਪੁੱਗਣੀਆਂ ਨਹੀਂ
ਉਰੇ ਆ ਗਿਆਨੀ।
ਆ ਗਏ ਜੀ
ਉਰੇ ਆ ਉਰੇ ਆ।
ਪੁੱਗਣੀਆਂ ਨਹੀਂ ਵੱਧ ਸਾਨੂੰ।
ਉਹਨੇ ਜ਼ਿਮੀਂਦਾਰ ਬੰਦੇ ਆਪਣੇ ਗਮਾਂਡ ਚੋਂ ਨੇ ਬਗਰੌਲ ਤੋਂ
ਮੈਂ ਵੀ ਜ਼ਿਮੀਦਾਰ ਹਾਂ ਜੀ
ਹਾਂ
ਤੂੰ ਜ਼ਿਮੀਂਦਾਰ ਆ, ਆਪਣਾ ਤਾਂ ਵਪਾਰ ਰੋਜ਼ ਦਾ ਚੱਲਦਾ ਹੀ ਚੱਲਦਾ ਹੈ।
ਹਾਂਜੀ ਹਾਂ
ਉਹਨੇ ਨਵੀਂ ਵਾਰੀ ਪੌੜੀ ਚੜਨਾ ਆਪਾਂ ਨਵੇਂ ਬੰਦੇ ਨੂੰ ਬਚਾਵਾਂਗੇ ਮਰਵਾਉਣਾ ਨਹੀਂ।
ਹਾਂ
ਤੇ ਤਾਂ ਹੀ ਆਪਾਂ ਮੁੱਲ ਵੀ ਜਾਇਜ਼ ਕਰਿਆ ਜੀ
ਤਾਂ ਹੀ ਅੱਗੇ ਤੋਂ ਦੁਬਾਰੇ ਆਵਾਂਗੇ ਬਾਈ ਜੀ ਸਹੀ
ਗੱਲ ਸੁਣ ਲੈ
ਕੋਈ ਗੱਲ ਨਹੀਂ ਐ ਤਾਂ
ਹਿਸਾਬ ਨਾਲ ਲਵੋ
ਮੇਰੀ
ਪੈਸੇ ਬਣਾ ਦਵੋ ਇੱਕ ਨਹੀਂ ਲੈ ਜਾਓ ਜੀ
ਨਾ ਨਾ ਇਹ
ਨਹੀਂ ਨਹੀਂ
ਗੱਲ ਆ ਤੁਸੀਂ
ਨਹੀਂ
ਉਹ ਜਿਉਂਦਾ ਰਹਿ ਕਿਰਪਾ ਤੇਰੀ ਠੀਕ ਹੈ ਮੰਨਦਾ
ਦੇਖੋ ਜੇ ਕਰਾ ਹਾਂ
ਲਿਖਿਆ ਹੀ ਤੁਹਾਡੀ ਉਧਰ ਉਧਰੀ।
ਤੇਰੀ
ਹਾਂਜੀ।
ਆਪੋ ਉਹਦੀ 10 ਰੁਪਏ ਤੈਨੂੰ ਚੰਗੇ ਲੱਗੇ ਅਗਲੇ ਨੂੰ ਛੋੜ ਕਰਦੀ। ਨਹੀਂ ਕਰਨੇ ਤੇਰੀ ਮਰਜ਼ੀ ਹੈ।
ਠੀਕ ਹੈ।
ਕੋਈ ਜ਼ੋਰ ਜ਼ੁਲਮ ਨਹੀਂ। ਪੱਠਾ ਮੈਨੂੰ ਇੱਕੇ ਦੱਸ ਦੇ ਵੀ ਇਦੋਂ ਘੱਟ ਦੇਣੀ ਹੈ।
ਮੈਂ ਤਾਂ ਦੱਸਿਆ ਜੀ ਸਾਢੇ ਛੇ ਛੇ ਹਜ਼ਾਰ ਜੀ
ਨਾ ਨਹੀਂ ਹੁੰਦੀਆਂ।
ਮੈਂ ਤਾਂ ਜਾਇਜ਼ ਜਿਹਾ ਮੁੱਲ ਮੰਗਿਆ ਜੀ।
ਕੋਈ ਜਾਇਜ਼ ਨਹੀਂ ਹੈਗਾ ਨਜਾਇਜ਼ ਹੈ।
ਨਹੀਂ ਜਾਇਜ਼ ਆ ਜੀ ਪੱਠਾ ਤੁਸੀਂ ਮੰਡੀ ਘੁੰਮ ਕੇ ਦੇਖੀ ਆ ਮੁੱਲ ਆਣਾ ਬਸ ਠੀਕ ਹੈ
ਕਾਹਨੂੰ ਮੈਂ ਘੁੰਮਣਾ ਨਾ ਅਸੀਂ ਲਈਏ ਇੱਕ ਦੋ ਹੀ ਲੈ ਜਾਂਗੇ ਅਗਲੀ ਮੰਡੀ ਲੈ ਲਾਂਗੇ। ਕੋਈ ਜ਼ੁਲਮ ਤੇ ਜ਼ਰੂਰੀ ਚਾੜਨੇ ਨੇ ਅਗਲੇ ਫਾਹੇ।
ਹਾਂ ਇਹ ਤਾਂ ਹੈਗੇ ਹੀ ਆ, ਫੇਰ ਦੇਖ ਲਾਂਗੇ
ਹਜੇ ਮਹੀਨਾ ਤਾਂ ਕਣਕ ਨਹੀਂ ਹੁੰਦੀ ਵਿਹਲੇ ਨਹੀਂ
ਹਾਂ ਜੀ ਹਾਂ ਕੋਈ ਗੱਲ ਨਹੀਂ
ਆਹੋ ਫੇਰ ਸਹੀ ਕਿਤੇ।
ਹਾਂਜੀ ਹਾਂ
ਵਿਹਲੇ ਨੇ 8 ਵਜੇ ਨੂੰ ਫਿਰ ਮੰਡੀ ਆ ਜੂਗੀ।
ਹਾਂ
ਘਰ ਵਜੇ ਮੰਡੀਆਂ ਲੱਗਦੀਆਂ ਨੇ ਹੁਣ। ਇੱਕੋ ਹੀ ਦੱਸ ਦੇ ਮੈਨੂੰ ਜਮਾ ਨਿਬੇੜ ਕੇ।
ਸੌ ਸੌ ਘੱਟ ਦੇ ਦੋ ਹੋਰ ਜੀ।
ਕੋਈ ਸੌ ਘੱਟ ਨਹੀਂ ਹੁੰਦਾ ਦੇਣੀਆਂ ਦੇਈ।
ਸੌ ਸੌ
ਨਾ ਮਿਲਵੇ ਇੰਨਾ ਟਾਈਮ ਹੈ ਪੂਰੀਆਂ ਹੋ ਗਈਆਂ 5000 ਨੂੰ 20000 ਗਿਣ ਲਾ
ਹੂੰ। ਨਹੀਂ ਨਹੀਂ
ਨਾ ਬਸ ਠੀਕ
ਆ ਚੱਲ
ਹੋਰ ਹੁਣ ਕੀ ਫਰਕ ਹੈ ਯਾਰ ਹੁਣ
ਠੀਕ ਹੈ ਵੀਰੇ
ਬਸ ਫਿਰ ਹੁਣ ਆਪਾਂ ਕਿਆ
ਹੁਣ ਤਾਂ ਸਹੀ
ਫਿਰ ਹੁਣ ਤਾਂ ਪੂਰਾ ਹੈ ਵੀਰੇ
ਐਦੂ ਬਾਅਦ
ਦੋ ਸੌ ਰੁਪਇਆ ਦਲਾਲੀ ਨਿਕਲ ਗਈ ਸੌ
ਕਿੱਥੇ ਆ ਗਈ
ਇਹ
ਓਏ ਵਧੀਆ ਰਿਹਾ।
ਹੈ
ਵਧੀਆ ਰਹਿੰਗੇ
ਇਹ ਤਾਂ ਕਰਤਾ ਤੇਰੀ ਮੋੜੀ ਨਹੀਂ ਹੈਗੀ ਹੋਰ ਨਾ ਪੈਸਾ ਲਈ ਹੁਣ
ਐਨ ਪੂਰਾ
ਨਾ ਬਾਪੂ ਮੈਂ ਨਹੀਂ ਲਾਉਂਦਾ ਬਾਪੂ ਪੈਸਾ।
ਹੋਰ ਨਾ ਬਾਈ ਪੈਸੇ
ਬਾਪੂ ਮੈਂ ਨਹੀਂ ਲਾਉਂਦਾ ਪੈਸਾ।
ਠੀਕ ਹੈ
ਹਾਂ
ਨਹੀਂ ਦੋ ਸੌ ਦਲਾਲੀ ਨਿਕਲ ਗਈ ਸੌ ਲਿਖੀ ਨਿਕਲੀ ਮੇਰੇ ਪੱਲੇ ਕੀ ਆ
ਅਸੀਂ ਤੇਰੀ ਰੱਖ ਲਈ ਵੀ ਚੱਲ
ਠੀਕ ਨਾ
ਬਸ ਫਿਰ ਨਹੀਂ ਠੀਕ ਆ।
ਦੇ ਦੇ।
ਨਹੀਂ ਜੀ ਠੀਕ ਨਹੀਂ ਮੈਂ ਤਾਂ ਵੇਚਣ ਨੂੰ ਲੈ ਗਿਆ ਪਰ ਠੀਕ ਨਹੀਂ ਹੈਗੀਆਂ ਜੀ
ਗਿਆਨੀ ਦੇ ਦੇ। ਗਿਆਨੀ ਦੇ ਦੇ। ਚੰਗਾ ਰਹੇਗਾ।
ਬੜਾ ਵਧੀਆ ਰੇਟ ਲੱਗਿਆ।
ਹਾਂ
ਨਹੀਂ ਬ- ਵਧੀਆ ਭਰਾਵਾ ਰੋਜ਼ ਮੰਡੀਆਂ ਤੇ ਹੀ ਰਹਿੰਦੇ ਆ ਕਿੱਥੇ ਵਧੀਆ ਗਾ ਕਿਹੜਾ ਦੇ ਦੂ ਪੈਸੇ ਕਹੀਏ ਇਹ ਪੱਠਾ
ਚਲੋ ਤੇਰੀ ਮ- ਤੇਰੀ ਚੀਜ਼ ਹੈ ਤੇਰੀ ਚੀਜ਼ ਹੈ
ਨਾ ਉਹ ਤਾਂ ਤੁਹਾਡੀ ਮਰਜ਼ੀ ਹੈ ਵੀਰੇ ਉਹ ਤਾਂ ਤੁਹਾਡੀ ਚੀਜ਼ ਹੈ ਹਨਾ।
ਉਹਦਾ ਤੇਰੀ ਚੀਜ਼ ਆ ਭਰਾ
ਹਾਂ।
ਹੈ ਨਾ ਨਾ ਕਹਿ ਵੀ ਵਧੀਆ ਰੇਟ ਲੱਗ ਗਿਆ ਵਧੀਆ ਰੇਟ ਕਿੱਥੇ ਲੱਗਿਆ?
ਆ ਚਾਰ ਪੱਠਾਂ
ਆ ਚਾਰ ਅਸੀਂ ਲੈਣੇ
ਪਸੰਦ ਨੇ ਹੈ ਉਰੇ ਆ ਗਿਆਨੀ ਉਰੇ ਆ ਗਿਆਨੀ ਦਈ ਨਾ ਦੀ ਮੈਂ ਨਹੀਂ ਖੜਦਾ ਫਿਰ ਦੁਬਾਰੇ।
ਚਲੋ ਜੇ ਪਸੰਦ ਨੇ
ਜੇ ਬਾਪੂ ਨੂੰ ਦੀ ਮੈਨੂੰ ਪੱਲੇ ਦੇਣੇ ਪੈ ਜਾਣਗੇ। ਠੀਕ ਹੈ ਗੱਲ? ਕੱਚੀ ਜੀ ਗੱਲ ਨਹੀਂ ਕਰਦਾ। ਠੀਕ ਹੈ ਗੱਲ?
ਦੱਸੋ
ਹੈ? ਦੱਸਾਂ?
20000 ਲਾਤਾ 2000 ਹੋਰ ਪਾਤਾ 22000 ਦੀਆਂ ਦੇ ਚੱਕ
20 ਲਾਤਾ ਜੀ ਤੁਹਾਨੂੰ
ਚੱਕ ਓਏ ਟਾਈਮ ਭਰਦਾ ਕੜੇ ਚੱਲ ਵੀ ਕੱਢ
ਹਾਂ ਦਈ ਹੁਣ ਨਾ ਦਈ
ਲੈ ਜਾਓ ਚਲੋ
ਇਧਰ ਮੋੜ ਦੇ
ਚਲੋ ਹੁਣ ਫਿਰ
ਸਵਾ ਪੰਜ ਪੰਜ ਹਜ਼ਾਰ ਨੂੰ ਹੋ ਗਿਆ ਢਾਈ ਸੌ ਉੱਤੇ ਇਹ ਹਾਂ ਸਾਢੇ ਪੰਜ ਨੂੰ ਹਾਂ ਸਾਢੇ ਪੰਜ ਨੂੰ ਹੋ ਗਈਆਂ ਇਹ
ਹਾਂ ਸਹੀ ਗੱਲ ਆ ਲਿਖਿਆ ਹੀ ਪਊ ਦਲਾਲੀ ਪਊ ਸਾਢੇ ਪੰਜ ਪੈ ਗਿਆ
ਚਲ ਕੋਈ ਗੱਲ ਨਹੀਂ ਲੈ ਜਾਓ ਕੋਈ ਖੁਸ਼ ਆ ਜੀ ਬਸ
ਖੁਸ਼ ਹੈ ਹੈਂ? ਬਈ ਆਉਣਾ ਦੋ ਮਿੰਟ ਉਧਰ ਹੀ ਆਉਣਾ ਪੈਸੇ ਤਾਂ ਨਵੜਿਆ ਦੀ ਆ ਮੈਨੂੰ ਸਾਈ ਵਾਲਾ ਦੇ
ਕੇਸ ਤਾਂ ਲਿਖੂ
ਅੱਛਾ ਜੋਗਲ ਬਾਪੂ ਨਹੀਂ ਲਾਦੇ ਨੂੰ ਨਹੀਂ ਫਿਰਦੀਆਂ
ਕੋਈ ਨਹੀਂ ਕੋਈ ਨਹੀਂ ਜਿੰਨਾ ਟਾਈਮ ਫਿਰ ਜੇ ਨਾ ਵਿਕਦੀਆਂ ਫਿਰ ਵੀ ਸਾਂਭਦੇ ਜੀ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਸਾਂਭਾਂਗੇ ਹਰਾ ਪਾਵਾਂਗੇ ਅਗਰ ਹੈਗਾ ਗੱਡੀ ਛੱਡ ਦਾਂਗੇ ਹਰਾ ਪਾਵਾਂਗੇ
ਜ਼ਿਮੀਂਦਾਰ ਬੰਦਾ ਹੈ ਉਹ ਕੋਈ ਗੱਲ ਨੀ। ਹਾਂ ਹਰਾ ਪਾ ਦੇ ਹਾਂ ਕੋਈ ਗੱਲ ਨਹੀਂ ਮਾਂ ਜ਼ਿਮੀਂਦਾਰ ਬੰਦਾ ਆਪਣੇ ਆਪਣਾ ਗਵਾਂਢੀ ਹੈ ਲਵੇ ਪਰਾਂ ਬਗਰੌਲ ਪਿੰਡ ਇਹ ਤਾਂ ਬਸ ਇਹ ਵਿਚਾਰਿਆਂ ਨੂੰ ਸ਼ੌਂਕ ਹੋ ਗਿਆ ਹਾਂ ਨਾ ਮਹਿੰਗੀਆਂ ਨਾ ਸਸਤੀਆਂ
ਨਾ ਨਾ ਕੋਈ ਗੱਲ ਨਹੀਂ ਕੋਈ ਨੀ, ਜਦੋਂ ਜਮੋ ਕਹੋਗੇ ਉਦੋਂ ਦਵਾਂਗੇ ਨਾ ਠੀਕ ਆ ਗੱਲ
ਉਹ ਪਾਚੀ
ਹਾਂ
ਭਾਜ ਨੇ ਜੀ ਆਉਂਦਾ ਕੀ ਆ
ਹਾਂ
ਦੇਖੋ
ਲੋ ਬਈ
ਕਾਲੇ ਕੇ ਇਹਦੇ ਨਾਲ ਦੀਆਂ 7-7000 ਨੂੰ 7.5 7000 ਨੂੰ ਹੱਥਾਂ ਚੋਂ ਖੋ ਕੇ ਲੈ ਗਏ ਜੀ।
ਰਾਜੂ ਨੇ ਕਰਾਤਾ ਸੌਦਾ
ਉਹ ਉਧਰ
ਸਹੀਆਂ ਸਹੀਆਂ ਕਿਹਾ
5500 ਨੂੰ ਇੱਕ ਪੱਠ
ਉਹ ਵੀ ਲਿਆਓ ਫੜ ਕੇ ਉਰੇ।
ਜਾਊਗਾ।
22000 ਨੂੰ ਚਾਰੇ।
ਇੱਕ ਤਾਂ।